ਅੱਜ ਆਪਾਂ ਮੁਕਸਰ ਮੇਲੇ ਤੇ ਹੈਗੇ ਆ ਜੀ ਇੱਥੇ ਘੋੜਿਆਂ ਦੀ ਮੰਡੀ ਚ ਪਿਛਲੇ ਕੁਝ ਸਾਲਾਂ ਤੋਂ ਲੋਕਾਂ ਦਾ ਰੁਝਾਨ ਘੋੜਿਆਂ ਵੱਲ ਬਹੁਤ ਵੱਧ ਰਿਹਾ ਇੱਥੇ ਛੋਟੇ ਕਿਸਾਨ ਵੀ ਨੇ ਤੇ ਇੱਥੇ ਬਰੀਡਰ ਵੀ ਨੇ ਜਿਨ੍ਹਾਂ ਦੀਆਂ ਦੋ ਤਿੰਨ ਪੀੜੀਆਂ ਬਰੀਡਿੰਗ ਚ ਵਪਾਰੀ ਵੀ ਆਏ ਸਾਰੇ ਕਿਸ ਤਰ੍ਹਾਂ ਇਹਨੂੰ ਕਿਵੇਂ ਦੇਖਦੇ ਹੋ ਇਹ ਤਾਂ ਜੀ ਸਾਡੇ ਪੰਜਾਬ ਦੇ ਲਈ ਬਹੁਤ ਅੱਛਾ ਦਿਨ ਹੈ ਕਿ ਜਿਹੜਾ ਜਿੱਥੇ ਘੋੜਿਆਂ ਦੀ ਨਮਾਇਸ਼ ਲੱਗੀ ਹੋਈ ਹੈ ਤੇ ਸਾਰੇ ਇੱਥੇ ਬਰੀਡਰ ਆਏ ਐ ਜਿਹੜੇ ਛੋਟੇ ਕਿਸਾਨ ਐ ਉਹ ਆਏ ਐ ਤੇ ਟਰੇਡਰਸ ਵੀ ਆਏ ਐ ਪੰਜਾਬ ਦੇ ਵਿੱਚ ਘੋੜਿਆਂ ਦੀ ਪਛਾਣ ਹਮੇਸ਼ਾ ਰਹੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀਮੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੇ ਡਿਊਟੀ ਲਈ ਸੀ ਬਾਬਾ ਬਿਧੀਚੰਦ ਦੀ ਕਿ ਮੈਂ ਮੈਨੂੰ ਬਾਦਸ਼ਾਹ ਜਾਂਗੀ ਦੇ ਘੋੜੇ ਚਾਹੀਦੇ ਐ ਤੇ ਫਿਰ ਉਹ ਲਾਹੌਰ ਦੇ ਕਿਲੇ ਦੇ ਵਿੱਚ ਸੀਗੇ ਤੇ ਬਾਬਾ ਬਿਧੀਚੰਦ ਜੀ ਫਿਰ ਕਿਲੇ ਦੇ ਵਿੱਚ ਬੜੇ ਤੇ ਫਿਰ ਉੱਪਰਲੀ ਮੰਜ਼ਲ ਦੇ ਵਿੱਚ ਘੋੜੇ ਸੀਗੇ ਫਿਰ ਉਹਨਾਂ ਨੇ ਘੋੜੇ ਦੀ ਸਵਾਰੀ ਕਰਕੇ ਥੱਲੇ ਰਾਵੀ ਵਗਦੀ ਸੀਗੀ ਫਿਰ ਉਹਦੀ ਛਾਲ ਮਾਰੀ ਰਾਵੀ ਦੇ ਵਿੱਚ ਤੇ ਮੈਂ ਉਹ ਸਾਰੀ ਚੀਜ਼ ਦੇਖ ਕੇ ਆਇਆ ਤੇ ਮੈਂ ਜਿਹੜਾ ਬੰਦਾ ਦਿਖਾ ਰਿਹਾ ਸੀਗਾ ਉਹ ਐਡਾ ਖੁਸ਼ ਸੀਗਾ ਕਿ ਉਹ ਕਹਿੰਦਾ ਕਿ ਜੇ ਦੂਜਾ ਘੋੜਾ ਵੀ ਇਸ ਤਰ੍ਹਾਂ ਹੀ ਬਾਬਾ ਬਿਧੀ ਚੰਦ ਲੈ ਕੇ ਗਏ ਤੇ ਦੋ ਘੋੜੇ ਤੇ ਛੇਵੇਂ ਪਾਤਸ਼ਾਹ ਦਾ ਇੱਕੋ ਇੱਕ ਹੁਕਮਨਾਮਾ ਸੀਗਾ ਕਿ ਮੈਨੂੰ ਮਾਇਆ ਨਹੀਂ ਚਾਹੀਦੀ ਪੈਸੇ ਨਹੀਂ ਚਾਹੀਦੇ ਮੈਨੂੰ ਹੁਣ ਹਥਿਆਰ ਚਾਹੀਦੇ ਐ ਤੇ ਘੋੜੇ ਚਾਹੀਦੇ ਐ ਤੇ ਕਾਬਲ ਤੋਂ ਸੰਗਤਾਂ ਬਹੁਤ ਜਿਹੜੀਆਂ ਪਾਸ਼ਕ ਸੀਗੀਆਂ ਗੁਰੂ ਘਰ ਦੀਆਂ ਉਹ ਕਾਬਲ ਤੋਂ ਘੋੜੇ ਲੈ ਕੇ ਆਉਂਦੇ ਸੀਗੇ ਸੋ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ ਨੂੰ ਤਕਲੀਫ ਮਾਨਸਿਕ ਤੌਰ ਤੇ ਹੁੰਦੀ ਸੀਗੀ ਸਮਝ ਨਹੀਂ ਸੀ ਆਉਂਦੀ ਫਿਰ ਆਪਣੇ ਘੋੜੇ ਜਿਹਦਾ ਨਾਮ ਸੀ ਲਾਲੀ ਉਹਨੂੰ ਕਿਲੇ ਦੇ 8-10 ਚੱਕਰ ਲਗਵਾਉਂਦੇ ਸੀਗੇ ਪੂਰੇ ਗੱਲਪ ਦੇ ਉੱਤੇ ਪੂਰੀ ਤੇਜ਼ੀ ਦੇ ਨਾਲ ਤੇਜ਼ੀ ਨਾਲ ਉਹਨਾਂ ਦਾ ਗੁੱਸਾ ਵਹਿ ਲੱਥ ਜਾਂਦਾ ਸੀ ਤੇ ਇਹ ਫਿਰ ਵਾਪਸ ਆ ਜਾਂਦੇ ਸੀਗੇ ਸੋ ਘੋੜੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਮੇਰੇ ਫਾਦਰ ਆਪਣੇ ਪਿੰਡ ਤੋਂ ਜਦੋਂ ਗੱਡੀਆਂ ਆਉਂਦੀ ਸੀਗੀ ਉਦੋਂ ਚੱਲਦੇ ਸੀਗੇ ਤੇ ਗੱਡੀ ਹੁਣ ਨਾ ਚਿਰ ਖੜੀ ਰਹਿੰਦੀ ਸੀ ਨਾਰੋਵਾਲ ਜਿੰਨਾ ਚਿਰ ਉਹ ਘੋੜੇ ਦੀ ਸਵਾਰੀ ਤੇ ਪਹੁੰਚਦੇ ਨਹੀਂ ਸੀਗੇ ਸੋ ਮੇਰਾ ਮਤਲਬ ਹੈ ਸਾਡੇ ਪਰਿਵਾਰ ਦੇ ਵਿੱਚ ਵੀ ਤੇ ਬਾਦਲ ਸਾਹਿਬ ਵੀ ਇੱਥੇ ਹੈ ਹੁਣ ਮੇਰਾ ਦੋਤਾ ਵੀ ਆ ਗਿਆ ਇਹ ਸਾਰੇ ਘੋੜਿਆਂ ਦੇ ਵਿੱਚ ਜਿਹੜੇ ਆ ਗਏ ਐ ਇਹ ਬਹੁਤ ਅੱਛਾ ਕਦਮ ਹੈ ਤੇ ਇਸ ਨੂੰ ਆਪਾਂ ਨੂੰ ਵਧਾਉਣਾ ਚਾਹੀਦਾ ਹੈ ਸਾਰਿਆਂ ਨੂੰ ਘੋੜੇ ਰੱਖਣੇ ਚਾਹੀਦੇ ਆ ਜੀ ਤੇ ਨਾਲ ਆਪਣੀ ਦਿੱਖ ਚੰਗੀ ਹੋਵੇ ਤੇ ਪੰਜਾਬ ਦੇ ਘੋੜੇ ਵੀ ਐ ਇੱਥੇ ਸਾਰੇ ਮੇਰਾ ਖਿਆਲ ਇਹ ਮਰਜੂ ਘੋੜੇ ਤੇ ਇੱਥੇ ਮਰਵਾੜੀ ਆਏ ਹੋਏ ਐ ਤਾਂ ਇਹ ਬਹੁਤ ਵੱਡੀ ਚੀਜ਼ ਐ ਜੀ ਮੈਂ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੋਈ ਐ ਇੱਡੇ ਸੋਹਣੇ ਘੋੜੇ ਜਿਹੜੇ ਸਿੰਘਾਂ ਦੇ ਕੋਲੇ ਹੁੰਦੇ ਸੀਗੇ ਤੇ ਹੁਣ ਫੇਰ ਸਿੰਘ ਉਸੇ ਤਰ੍ਹਾਂ ਘੋੜੇ लेके इत आए हैं घर रखते है, रख है तो ब्रीड करते हैं तोलिंग किपलिंग एक बहुत मशहूर इंग्लिश पोएट है वो क्या फोर थिंग्स ग्रेटर दैन ऑल थिंग्स आर हॉसेज एंड विमेन पावर एंड वॉर हॉसेज एंड विमेन all things greater than all things are horses and women power and war acha maan saab tusi siyasat de purane khundo te khodda da vi shauk hai ton ji ha mainu ta bahut shauk hai main ta rakhe hoya hai sikha ਪਰ ਫਿਰ ਮਿੱਥੋ ਰੱਖਿਆ ਨਹੀਂ ਗਿਆ ਕਰਦੇ ਸੀ ਕੋਟ ਸਵਾਰੀ ਸਰ ਤੁਸੀਂ ਹਾਂਜੀ ਕੋਟ ਸਵਾਰੀ ਕਰਦੇ ਹੁੰਦੇ ਸੀ ਹਾਂਜੀ ਹਾਂਜੀ ਜੰਪ ਵੀ ਕਰਦੇ ਸੀਗੇ ਸਾਰਾ ਕੁਝ ਕਰ ਵੀ ਕਰ ਲਵਾਂਗੇ ਹਾਂ ਕਰ ਲਵਾਂਗਾ ਆ ਮਾਨ ਸਾਹਿਬ ਜੇਕਰ ਗੱਲ ਕੀਤੀ ਜਾਵੇ ਘੋੜਿਆਂ ਦੀ ਕੀਮਤ ਦੀ ਜੀ ਅੱਜ ਕੱਲ੍ਹ ਜਿਹੜੇ ਘੋੜੇ ਆ ਕਰੋੜਾਂ ਦੇ ਹੋ ਗਏ ਆ ਜੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੇ ਫਿਰ ਠੀਕ ਹੈ ਆਪਣੇ ਬੰਦਿਆਂ ਦਾ ਇਹ ਗੁਜ਼ਾਰਾ ਸਾਰੇ ਕਰਜ਼ੇ ਚਾਏ ਹੋਏ ਆ ਜੀ ਜੇ ਕਰੋੜ ਰੁਪਏ ਖੱਟ ਲੈਣਗੇ ਜਿਹੜੇ ਕਰਜ਼ੇ ਆ ਉਹ ਖਤਮ ਹੋ ਜਾਣਗੇ ਸਾਨੂੰ ਬਾਰਡਰ ਤੱਕ ਕੋਲਡਨਲ ਨਹੀਂ ਦਿੰਦੀ ਦਿੱਲੀ ਦੀ ਸਰਕਾਰ ਨੇ ਤਾਂ ਜੇ ਬਾਰਡਰ ਖੁੱਲ ਜੇ ਸਾਡਾ ਝੋਨਾ ਵੀ ਉੱਥੇ ਤੀਜੀ ਚੌਥੀ ਦਰਜੇ ਦਾ ਉੱਥੇ ਵੀ ਕਿ ਇੱਥੇ 100 12200 ਦਾ बिकਦਾ ਤੇ ਉੱਥੇ 1000 ਰੁਪਿਆ ਇੱਕ ਕਿੰਟਲ ਦਾ ਮਿਲਦਾ ਸੋ ਅਸੀਂ ਸਮਝਦੇ ਹਾਂ ਕਿ ਇਹ ਬਹੁਤ ਅੱਛੀ ਚੀਜ਼ ਕੀਤੀ ਹੈ ਬਾਦਲ ਸਾਹਿਬ ਨੇ ਤੇ ਗੋਬਿੰਦ ਸਿੰਘ ਨੇ ਜਿਹੜਾ ਇਹ ਕੰਮ ਇੱਥੇ ਸ਼ੁਰੂ ਕੀਤਾ ਮਾਨ ਸਾਹਿਬ ਡੇਵਿਡ ਘੋੜਾ ਇੱਥੇ ਮੌਜੂਦ ਆ ਕੇਸਰੀਆ ਮੌਜੂਦ ਆ ਤੇ ਸੈਮ ਬਾਦਰ ਮੌਜੂਦ ਆ ਪੂਰੇ ਮੇਲੇ ਵਿੱਚ ਇਹਨਾਂ ਦੇ ਚਰਚੇ ਨੇ ਹੁਣੇ ਤੁਸੀਂ ਇਹਨਾਂ ਨੂੰ ਦੇਖਿਆ ਕਿਵੇਂ ਦਾ ਮਹਿਸੂਸ ਹੋਇਆ ਬਹੁਤ ਸੋਹਣੇ ਘੋੜੇ ਆ ਜੀ ਇਹ ਬਹੁਤ ਸੋਹਣੇ ਇਹ ਮੈਂ ਤਾਂ ਇਹੋ ਜਿਹੇ ਅਬਲ ਘੋੜੇ ਦੇਖੀ ਨਹੀਂ ਕਦੇ ਜਦ ਕੀ ਇਹ ਮੈਂ ਆਪ ਵੀ ਘੋੜਿਆਂ ਦੇ ਵਿੱਚ ਰਿਹਾ ਹੈ ਔਰ ਇਹੋ ਜਿਹੇ ਸੋਹਣੇ ਖੂਬਸੂਰਤ ਤਕੜੇ ਕੋੜੇ ਮੈਨ ਨਹੀਂ ਦੇਖੇ ਅਜੇ ਤੱਕ